ਬਾਈ, ਪੰਜਾਬੀ 'ਚ ਬਹੁਤ ਮੂਵੀਆਂ ਆਈਆਂ ਨੇ, ਫਲਾਪ ਸਾਰੀਆਂ ਹੋਈਆਂ ਨੇ, ਕੁਝ ਚੰਗੀਆਂ ਵੀ ਆਈਆਂ ਨੇ, ਪਰ ਚਲੋ ਜਿਹੜੀਆਂ ਮਾੜੀਆਂ ਫਿਲਮਾਂ ਉਹਨਾਂ ਕਰਕੇ ਉਹ ਚੰਗੀਆਂ ਵੀ ਨਹੀਂ ਲੋਕੀ ਦੇਖਦੇ। ਹੁਣ ਇੱਕ ਫਿਲਮ ਆ ਰਹੀ ਹੈ ਜਿੰਮੀ ਸ਼ੇਰਗਿੱਲ ਦੀ ਮਾਂ ਜਾਏ। ਇਹ ਫਿਲਮ ਸਿਨੇਮੇ ਵਿੱਚ ਜ਼ਰੂਰ ਦੇਖਿਓ, ਕਿਉਂਕਿ ਚੰਗੀਆਂ ਫਿਲਮਾਂ ਜੇ ਚੱਲਣਗੀਆਂ ਤਾਂ ਜਾ ਕੇ ਚੰਗੀਆਂ ਫਿਲਮਾਂ ਆਉਣਗੀਆਂ। ਬਾਕੀ ਕਾਮੇਡੀ ਤੋਂ ਹਟ ਕੇ ਆ ਅਤੇ ਜਿੰਮੀ ਸ਼ੇਰਗਿੱਲ ਦੀ ਮੂਵੀ ਕਾਮੇਡੀ ਤੋਂ ਹਟ ਕੇ ਹੀ ਹੁੰਦੀ ਹੈ ਜੇ ਪੰਜਾਬੀ ਸਿਨੇਮੇ ਦੀ ਗੱਲ ਕਰੀਏ, ਚਾਹੇ ਉਹ ਸ਼ਰੀਕ ਹੋਵੇ, ਚਾਹੇ ਹੁਣ ਇਹ ਮਾਂ ਜਾਏ ਹੋਵੇ, ਜਾਂ ਇੱਕ ਫਿਲਮ ਪਹਿਲਾਂ ਆਈ ਸੀ ਰਾਜਨੀਤੀ ਉੱਤੇ ਧਰਤੀ, ਉਹ ਫਿਲਮਾਂ ਵੀ ਬਹੁਤ ਵਧੀਆ ਸੀਗੀਆਂ। ਅਤੇ ਆਹ ਜਿਹੜੀ ਮੂਵੀ, ਇੱਕ ਹੋਰ ਫਿਲਮ ਸੀ ਆਪਣੇ ਦਾਣਾ ਪਾਣੀ, ਇਹ ਫਿਲਮਾਂ ਬਹੁਤ ਸੋਹਣੀਆਂ ਸੀ, ਕੁਛ ਹਟ ਕੇ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਫਿਲਮਾਂ ਚੱਲੀਆਂ ਵੀ ਸੀ। ਅਤੇ ਹੁਣ ਆ ਰਹੀ ਹੈ ਜਿਹੜੀ ਮਾਂ ਜਾਏ, ਇਹਦੇ ਵਿੱਚ ਮਾਨਵ ਵਿਜ ਅਤੇ ਜਿੰਮੀ ਸ਼ੇਰਗਿੱਲ ਦੋਨੇ ਭਰਾ ਬਣੇ ਨੇ ਅਤੇ ਇਹ ਦੋ ਭਰਾਵਾਂ ਦੀ ਕਹਾਣੀ ਆ। ਇਹਨੂੰ ਥੀਏਟਰ ਦੇ ਵਿੱਚ ਜ਼ਰੂਰ ਜਾ ਕੇ ਦੇਖਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।